ਫਰੀਦਕੋਟ ਇੱਕ ਨਿੱਜੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਸੀ, ਜਿਸ ਦੇ ਵਿੱਚ ਕਰੀਬ 5 ਲੋਕਾਂ ਦੀ ਮੌਤ ਹੋਈ ਸੀ। ਇਹਨਾਂ ਪੰਜਾਂ ਮ੍ਰਿਤਕਾਂ ਦੇ ਵਿੱਚੋਂ ਕੁਝ ਵਿਅਕਤੀ ਸ੍ਰੀ ਮੁਕਤਸਰ ਸਾਹਿਬ ਨਾਲ ਸੰਬੰਧਿਤ ਰੱਖਦੇ ਸਨ। ਹੁਣ ਇਸ ਹਾਦਸੇ ਦੇ ਦੌਰਾਨ ਜ਼ਖਮੀ ਹੋਏ ਇੰਦਰਜੀਤ ਦੀ ਵੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਇੰਦਰਜੀਤ ਇਸ ਬੱਸ ਦੇ ਵਿੱਚ ਸਵਾਰ ਹੋ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਾਸਪੋਰਟ ਦੇ ਸਬੰਧ ਵਿੱਚ ਜਾ ਰਿਹਾ ਸੀ, ਤਾਂ ਇਹ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਤੋਂ ਬਾਅਦ ਇੰਦਰਜੀਤ ਨੂੰ ਫਰੀਦਕੋਟ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀ। ਇੰਦਰਜੀਤ ਦੀ ਛਾਤੀ ਦੇ ਵਿੱਚ ਗੰਦਾ ਪਾਣੀ ਭਰ ਗਿਆ ਸੀ, ਜਿਸ ਤੋਂ ਬਾਅਦ ਇਨਫੈਕਸ਼ਨ ਵਧਣ ਦੇ ਕਾਰਨ ਪਿਛਲੇ ਦਿਨੀ ਇੰਦਰਜੀਤ ਦੀ ਮੌਤ ਹੋ ਗਈ। ਇੰਦਰਜੀਤ ਦੇ ਦੋ ਬੇਟੀਆਂ ਹਨ ਤੇ ਇੰਦਰਜੀਤ ਕਾਰ ਸੇਵਾ ਵਿੱਚ ਸੇਵਾ ਨਿਭਾ ਰਿਹਾ ਸੀ। ਤਾਂ ਇੰਦਰਜੀਤ ਦੇ ਪਰਿਵਾਰਕ ਮੈਂਬਰਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਹਾਦਸੇ ਤੇ ਮੌਤ ਤੋਂ ਬਾਅਦ ਨਾ ਤਾਂ ਐਮਐਲਏ ਤੇ ਨਾ ਹੀ ਕੋਈ ਸਰਕਾਰੀ ਅਧਿਕਾਰੀ ਸਾਡੀ ਸਾਰ ਲੈਣ ਦੇ ਲਈ ਪਹੁੰਚਿਆ। ਕੀ ਕੁਝ ਕਹਿਣਾ ਸੀ ਪਰਿਵਾਰਕ ਮੈਂਬਰਾਂ ਦਾ, ਸੁਣਾ ਦਿੰਦੇ ਹਾਂ।
ਤੁਹਾਡਾ ਔਰ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਕੀ ਨਾਮ ਸੀ, ਕੀ ਲੱਗਦੇ ਸੀ ਤੁਹਾਡੇ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਜਿਨ੍ਹਾਂ ਦੀ ਡੈਥ ਹੋਈ ਹੈ, ਮੇਰੇ ਚਾਚਾ ਜੀ ਸਰਦਾਰ ਇੰਦਰਜੀਤ ਸਿੰਘ ਬਿੱਟੂ ਸੀ ਜੀ। ਠੀਕ ਹੈ ਜੀ। ਉਹ ਅੰਮ੍ਰਿਤਸਰ ਜਾ ਰਹੇ ਸੀ ਜੀ। ਅੰਮ੍ਰਿਤਸਰ ਜਾਂਦੇ ਵਕਤ ਉਹਨਾਂ ਦੀ ਇੱਕ ਬੱਸ ਐਕਸੀਡੈਂਟ 'ਚ ਮੌਤ ਹੋਈ। ਜਿਹੜੀ ਬੱਸ ਆ ਜੀ, ਗੰਦੇ ਨਾਲੇ ਦੇ ਵਿੱਚ ਡਿੱਗਣ ਦੀ ਵਜ੍ਹਾ ਕਰਕੇ, ਠੀਕ ਹੈ ਜੀ, ਉਹਨਾਂ ਦਾ ਜਿਹੜਾ ਸਾਹ ਘੁੱਟ ਗਿਆ ਜੀ, ਛਾਤੀ 'ਚ ਇਨਫੈਕਸ਼ਨ ਹੋ ਗਈ ਜੀ, ਉਸ ਵਜ੍ਹਾ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ ਜੀ। ਠੀਕ ਹੈ ਜੀ। ਹਜੇ ਤੱਕ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਜੀ। ਠੀਕ ਹੈ। ਉਹਨਾਂ ਦੇ ਦੋ ਛੋਟੇ ਛੋਟੇ ਬੱਚੇ ਹੈ ਜੀ। ਠੀਕ ਹੈ ਜੀ। ਦੋਨੇ ਕੁੜੀਆਂ ਜੀ। ਪਰਿਵਾਰ ਇੰਦਰਜੀਤ ਸਿੰਘ ਜਿਹੜੇ ਹੈ ਜੀ, ਉਹ ਕਾਰ ਸੇਵਾ ਵਾਲੇ ਡੇਰੇ ਦੇ ਵਿੱਚ ਗੁਜ਼ਾਰਾ ਕਰਕੇ ਉੱਥੇ ਨੌਕਰੀ ਕਰਦੇ ਸੀ, ਉੱਥੇ ਸੇਵਾ ਕਰਦੇ ਸੀ ਬਾਬਾ ਜੀ ਕੋਲੇ ਤੇ ਉਸ ਨਾਲ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ।
ਕੀ ਕਰਦੇ ਸੀ ਇੰਦਰਜੀਤ? ਉਮਰ ਕਿੰਨੀ ਕੁ ਸੀ?
ਉਹਨਾਂ ਦੀ ਉਮਰ ਜਿਹੜੀ ਹੈ ਤਕਰੀਬਨ 55 ਸਾਲ ਸੀ ਜੀ।
ਬੱਚੇ ਹੈਗੇ, ਦੋ ਬੱਚੇ ਨੇ?
ਹਾਂਜੀ, ਦੋ ਬੱਚੇ ਹੈ ਜੀ ਉਹਨਾਂ ਦੇ। ਇੱਕ ਲੜਕੀ ਜਿਹੜੀ ਹੈਗੀ ਹੈ ਤਕਰੀਬਨ 19 ਸਾਲ ਦੀ ਹੈ ਜੀ, ਇੱਕ 20 ਸਾਲ ਦੇ ਕਰੀਬ ਹੈਗੀ।
ਹੁਣ ਕਮਾਉਣ ਵਾਲਾ ਹੈ ਘਰੇ ਕੋਈ?
ਨਹੀਂ ਬਾਈ ਜੀ।
ਕੋਈ ਅਧਿਕਾਰੀ ਕੋਈ ਕੁਛ ਨਹੀਂ?
ਨਹੀਂ ਜੀ, ਕਿਸੇ ਨੇ ਜੀ ਕੋਈ ਪੁੱਛਿਆ ਨਹੀਂ ਜੀ, ਕੋਈ ਅਧਿਕਾਰੀ ਨਹੀਂ ਆਇਆ ਜੀ, ਨਾ ਹੀ ਕੋਈ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ। ਸਾਡੀ ਰਿਕੁਐਸਟ ਇਹੀ ਹੈ ਜੀ, ਬੱਚਿਆਂ ਦਾ ਖਿਆਲ ਰੱਖਿਆ ਜਾਏ, ਬੱਚਿਆਂ ਨੂੰ ਮੁਆਵਜ਼ਾ ਦਿੱਤਾ ਜਾਏ ਜਾਂ ਬੱਚਿਆਂ ਨੂੰ ਕੋਈ ਨੌਕਰੀ ਦੇ ਕੇ ਉਹਨਾਂ ਦੀ ਨਿੱਜੀ ਤੌਰ ਤੇ ਕੋਈ ਨਾ ਕੋਈ ਸਰਕਾਰ ਹੈਲਪ ਕਰੇ ਜਾਂ ਕੋਈ ਵੀ ਅੱਗੇ ਆ ਕੇ ਹੈਲਪ ਕਰੇ ਜੀ ਉਹਨਾਂ ਦੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਜਿਨ੍ਹਾਂ ਦੀ ਡੈਥ ਹੋਈ ਆ?
ਇੰਦਰਜੀਤ ਸਿੰਘ ਜੀ।
ਕੀ ਲੱਗਦੇ ਨੇ ਤੁਹਾਡੇ?
ਮੇਰੇ ਬ੍ਰਦਰ ਹੈ ਜੀ ਛੋਟੇ।
ਕੀ ਮਾਮਲਾ ਕੀ ਹੋਇਆ ਜੀ ਕਿਸ
ਮਾਮਲਾ ਇਸ ਤਰ੍ਹਾਂ ਹੋਇਆ, ਸਵੇਰ ਉਹ ਸਵੇਰੇ ਅੰਮ੍ਰਿਤਸਰ ਜਾ ਰਹੇ ਸੀਗੇ, ਅੰਮ੍ਰਿਤਸਰ ਦੀ ਬੱਸ ਦੇ ਵਿੱਚ ਜਾ ਰਹੇ ਸੀਗੇ, ਜਿਸ ਦੇ ਵਿੱਚ ਉਹਨਾਂ ਦੇ ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਫਰੀਦਕੋਟ ਸੇਮ ਨਾਲੇ ਦੇ ਵਿੱਚ ਬੱਸ ਗਿਰ ਗਈ, ਜਿਸ ਦਾ ਐਕਸੀਡੈਂਟ ਹੋਇਆ। ਪਰ ਅੱਜ ਤੱਕ ਵੀ ਸਾਡੇ ਕੋਲ ਆ ਕੇ ਪੰਜਾਬ ਸਰਕਾਰ ਨੇ ਕੋਈ ਸਾਡੀ ਪੁੱਛ ਗਿੱਛ ਨਹੀਂ ਕੀਤੀ, ਜਿਸ ਕਰਕੇ ਕਿ ਸਾਡੇ ਦੋ ਬੇਟੀਆਂ ਹਨ ਉਹਨਾਂ ਦੀਆਂ ਤੇ ਕੋਈ ਗਰੀਬ ਆਦਮੀ ਹਨ ਜਿਨ੍ਹਾਂ ਦਾ ਕੋਈ ਗੁਜ਼ਾਰਾ ਨਹੀਂ, ਸਿਰਫ ਕਾਰ ਸੇਵਾ ਡੇਰੇ ਦੇ ਵਿੱਚ ਸੇਵਾ ਕਰਦੇ ਸਨ ਤੇ ਆਪਦੇ ਘਰ ਦਾ ਗੁਜ਼ਾਰਾ ਕਰਦੇ ਸਨ। ਸਾਡੀ ਪੰਜਾਬ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਸਾਡੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ, ਸਾਡੀ ਸੁਣਵਾਈ ਕੀਤੀ ਜਾਵੇ। ਅਸੀਂ ਇਹੀ ਸਰਕਾਰ ਦੇ ਅੱਗੇ ਬੇਨਤੀ ਕਰਦੇ ਹਾਂ।
ਕਮਾਉਣ ਵਾਲਾ ਘਰੇ ਕੋਈ ਹੈ?
ਕਮਾਉਣ ਵਾਲਾ ਕੋਈ ਵੀ ਹੈ ਨਹੀਂ, ਜਿਸ ਦੇ ਕਰਕੇ ਕਿ ਘਰ ਦਾ ਗੁਜ਼ਾਰਾ ਹੋ ਸਕੇ।
ਬੱਚੇ ਕਿੰਨੇ ਨੇ?
ਬੱਚੇ ਦੋ ਗੁੱਡੀਆਂ ਹੈ ਜੀ।
ਕਿੰਨੀ ਕੁ ਉਮਰ ਹੈ?
ਇੱਕ ਦੀ ਉਮਰ 21 ਸਾਲ ਹੈ, ਇੱਕ ਦੀ 19 ਸਾਲ ਹੈ ਜੀ।
ਇਹ ਦਾਖਲ ਸੀਗੇ ਪਹਿਲਾਂ ਜਦੋਂ ਇਹ ਹਾਦਸਾ ਹੋਇਆ, ਉਸ ਤੋਂ ਬਾਅਦ ਚ?
ਜਿਸ ਵੇਲੇ ਹਾਦਸਾ ਹੋਇਆ, ਜਿਸ ਵੇਲੇ ਸਾਨੂੰ ਪਤਾ ਲੱਗਿਆ, ਇਹ ਆਪਣੇ ਗੁਰੂ ਗੋਬਿੰਦ ਸਿੰਘ ਮੈਡੀਕਲ ਦੇ ਵਿੱਚ ਦਾਖਲ ਸੀ। ਜਿਸ ਵੇਲੇ ਅਸੀਂ ਜਾ ਕੇ ਦੇਖਿਆ, ਸਾਨੂੰ ਬਹੁਤ ਪਰੇਸ਼ਾਨੀ ਹੋਈ, ਪਰ ਸਾਡੀ ਕਿਸੇ ਸਰਕਾਰ ਨੇ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਡੀ ਬੇਨਤੀ ਹੈ ਵੀ ਸਾਡੀ ਸਰਕਾਰ ਸੁਣਵਾਈ ਕਰੇ।
Muktsar ਦੇ ਐਮਐਲਏ ਨਹੀਂ ਪਹੁੰਚੇ?
Muktsar ਦੇ ਐਮਐਲਏ ਸਾਹਿਬ ਨੇ ਵੀ ਆ ਕੇ ਕੋਈ ਪੁੱਛਿਆ ਗਾ ਸਾਨੂੰ।
ਕੋਈ ਸਰਕਾਰੀ ਅਧਿਕਾਰੀ ਆਇਆ?
ਕੋਈ ਸਰਕਾਰੀ ਅਧਿਕਾਰੀ ਸਾਡੇ ਕੋਲ ਕੋਈ ਨਹੀਂ ਆਇਆਗਾ ਜਿਹੜਾ ਕਿ ਸਾਨੂੰ ਆ ਕੇ ਪੁੱਛੇ, ਸਾਡੇ ਬੱਚਿਆਂ ਦਾ ਹਾਲ ਚਾਲ ਪੁੱਛੇ। ਅਸੀਂ ਗਰੀਬ ਆਦਮੀ ਛੋਟੇ ਜਿਹੇ ਮਕਾਨ ਦੇ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੇ ਹਾਂ, ਜਿਹੜੇ ਕਿ ਸਾਡੀ ਪੁੱਛ ਗਿੱਛ ਕੋਈ ਨਹੀਂ ਕੀਤੀ। ਬੱਚਿਆਂ ਦੀ ਸਾਨੂੰ ਬਹੁਤ ਜ਼ਿਆਦਾ ਪਾਸਪੋਰਟ ਬਣਾਉਣ ਵਾਸਤੇ ਚੱਲੇ ਸੀ, ਜਿਸ ਵਾਸਤੇ ਬੱਚਿਆਂ ਦੇ ਬਹੁਤ ਜ਼ਿਆਦਾ ਲੋੜ ਹੈ ਕਿ ਉਹਨਾਂ ਦੇ ਕੋਈ ਨੌਕਰੀ, ਕੋਈ ਸਰਵਿਸ ਦਿੱਤੀ ਜਾਵੇ, ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਹੋ ਸਕੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ। ਸਰਦਾਰ ਇੰਦਰਜੀਤ ਸਿੰਘ ਬਿੱਟੂ ਮੇਰੇ ਚਾਚਾ ਜੀ ਸਨ, ਜਿਨ੍ਹਾਂ ਦੀ ਫਰੀਦਕੋਟ ਜਾਣ ਸਮੇਂ ਅਬੋਹਰ ਤੋਂ ਆ ਰਹੀ ਨਿਊ ਦੀਪ ਵਾਲਿਆਂ ਦੀ ਬੱਸ ਦੇ ਵਿੱਚ ਐਕਸੀਡੈਂਟ ਹੋ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਵਿਖੇ ਦਾਖਲ ਕਰਵਾਇਆ ਗਿਆ, ਜਿਸ ਦੌਰਾਨ ਉਹਨਾਂ ਦੀ ਇਲਾਜ ਦੇ ਵਿੱਚ ਕਰਦੇ ਸਮੇਂ ਉਹਨਾਂ ਦੀ ਮੌਤ ਹੋ ਗਈ। ਔਰ ਇਸ ਦੌਰਾਨ ਸਾਡੇ ਕੋਲ ਨਾ ਤਾਂ ਕੋਈ Muktsar ਦੇ ਐਮਐਲਏ ਸਾਹਿਬ, ਨਾ ਕੋਈ ਸਰਕਾਰ ਦਾ ਕੋਈ ਪ੍ਰਸ਼ਾਸਨ ਦਾ ਸਾਨੂੰ ਕੋਈ ਪੁੱਛਗਿੱਛ ਕਰਨ ਆਇਆ। ਮੇਰੀ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਇੱਕ ਤਾਂ ਸਾਡੀ ਨਿੱਜੀ ਤੌਰ ਤੇ ਹੈਲਪ ਕੀਤੀ ਜਾਵੇ, ਸਾਡੀ ਫਾਈਨੈਂਸ਼ੀਅਲੀ ਹੈਲਪ ਕੀਤੀ ਜਾਵੇ ਔਰ ਬੱਚਿਆਂ ਨੂੰ, ਛੋਟੀ ਛੋਟੀ ਦੋ ਗੁੜੀਆਂ ਨੇ, ਉਹਨਾਂ ਦੀ ਕੋਈ ਉਹਨਾਂ ਨੂੰ ਨੌਕਰੀ ਵਗੈਰਾ ਸਰਕਾਰ ਵੱਲੋਂ ਦਿੱਤੀ ਜਾਵੇ ਔਰ ਜੋ ਵੀ ਬਣਦੀ ਕਾਰਵਾਈ ਹੈ ਬੱਸ ਵਾਲੇ ਖਿਲਾਫ, ਉਹਨਾਂ ਦੇ ਖਿਲਾਫ ਉਹ ਕੀਤੀ ਜਾਵੇ। ਧੰਨਵਾਦ ਜੀ।